ਮੈਂ ਬਿਹਾਰ ਦਾ ਰਹਿਣ ਵਾਲਾ ਜੀ।
ਕੀ ਨਾਮ ਹੈ ਤੁਹਾਡਾ?
ਅਨਿਲ ਸਿੰਘ ਜੀ।
ਅੱਛਾ, ਪਹਿਲਾ ਨਾਮ ਕੀ ਸੀ ਤੁਹਾਡਾ?
ਅਨਿਲ ਕੁਮਾਰ ਤਾ ਜੀ।
ਅਨਿਲ ਕੁਮਾਰ ਸੀ, ਹੁਣ?
ਹੁਣ ਅਨਿਲ ਸਿੰਘ ਬਣ ਗਿਆ ਜੀ।
ਅੱਛਾ।
ਤੇ ਮੈਂ ਗੁਰਸਿੱਖੀ ਵਾਲਾ ਜੀਵਨ ਬਤੀਤ ਕਰਨਾ ਚਾਹੁੰਦਾ ਜੀ।
ਵੈਰੀ ਗੁੱਡ, ਠੀਕ ਆ।
ਉਹ ਤੋਂ ਬਾਅਦ ਜੀ ਮੇਰੇ ਬੱਚੇ ਪੱਗ ਪੁੱਗ ਬੰਨ੍ਹ ਰਿਹਾ ਜੀ, ਸਿੱਖ ਰਿਹਾ ਜੀ।
ਹਾਂਜੀ, ਅੱਛਾ, ਕਿਹਨੇ ਸਿਖਾਇਆ ਤੁਹਾਨੂੰ? ਕਿਵੇਂ ਪ੍ਰੇਰਿਤ ਹੋਏ ਤੁਸੀਂ? ਕਿੱਥੋਂ ਚਿਣਗ ਲੱਗੀ ਤੁਹਾਨੂੰ ਇਸ ਤਰ੍ਹਾਂ ਦੀ?
ਇਹਨੇ ਅਸੀਂ ਆਪਣੇ ਆਪ ਕਰਿਆ ਜੀ। ਹਾਂਜੀ, ਪਹਿਲਾਂ ਮੈਂ ਸਭ ਕੁਝ ਛੱਡਿਆ ਜੀ। ਉਹ ਤੋਂ ਬਾਅਦ ਜੀ ਆਪਣੇ ਪਿੰਡ ਦੇ ਬੰਦੇ।
ਛੱਡਿਆ, ਉਹ ਕੀ ਕੀ ਛੱਡਿਆ ਤੁਸੀਂ? ਕੀ ਕਰਦੇ ਸੀ?
ਅਸੀਂ ਆਹੀ ਬਸ ਦਾਰੂ ਤੇ ਜਰਦਾ, ਆਹੀ ਦੋ ਹੀ ਚੀਜ਼ਾਂ ਸੀਗੀਆਂ ਜੀ।
ਖਾਂਦੇ ਸੀ?
ਹਾਂਜੀ।
ਮਤਲਬ ਕਿਹਨੂੰ ਦੇਖ ਕੇ ਤੁਹਾਡੇ ਮਨ 'ਚ ਆਇਆ? ਗੁਰਦੁਆਰੇ ਜਾਂਦੇ ਸੀ ਜਾਂ ਕਿਸੇ ਕੋਲ ਬੈਠਦੇ ਉੱਠਦੇ ਸੀ? ਕਿਹਨੂੰ ਦੇਖ ਕੇ ਤੁਹਾਡਾ ਤਬਦੀਲ ਹੋਇਆ ਸਾਰਾ ਕੁਝ?
ਅਸੀਂ ਐਟੋਮੈਟਿਕ ਛੱਡਤਾ ਜੀ ਸਾਰੇ ਇੱਕ ਚੀਜ਼ਾਂ ਇਹ। ਹਾਂ, ਕਿਸੇ ਨੂੰ ਦੇਖਿਆ ਨਹੀਂ, ਕਿਸੇ ਨੂੰ ਕਰਿਆ ਨਹੀਂ ਜੀ।
ਅੱਛਾ।
ਐਟੋਮੈਟਿਕ ਛੱਡਤਾ ਜੀ ਸਾਰੇ ਸਮਾਨ ਇਹ। ਉਹ ਤੋਂ ਬਾਅਦ ਜੀ ਫਿਰ ਹੁਣ ਆਪਣੇ ਪਿੰਡ ਦੇ ਬੰਦੇ ਜਾਣ ਲੱਗੇ ਤੇ ਅਨੰਦਪੁਰ ਸਾਹਿਬ ਨੂੰ। ਤੇ ਅਸੀਂ ਵੀ ਨਾਲੇ ਚੱਲ ਪਏ ਜੀ।
ਵੈਰੀ ਗੁੱਡ, ਠੀਕ ਆ।
ਤੇ ਉੱਥੇ ਜਾ ਕੇ ਜੀ ਗੁਰੂ ਵਾਲੇ ਬਣੇ। ਹਾਂਜੀ।
ਠੀਕ ਆ। ਤੇ ਕਿੰਨੇ ਸਾਲ ਹੋ ਗਏ ਅੰਮ੍ਰਿਤ ਛਕੇ ਨੂੰ?
ਅੱਜ ਸਾਲ ਹੋ ਗਏ ਜੀ, ਕੱਲ੍ਹ ਹੋ ਗਏ ਸਾਲ।
ਅੱਛਾ, ਬੱਚੇ ਫਿਰ ਤੁਹਾਡੇ, ਪਤਨੀ, ਬੱਚੇ ਤੁਹਾਡੇ?
ਬੱਚੇ ਹਲੇ ਛਕੇ ਨਹੀਂ ਹੈਗਾ ਅੰਮ੍ਰਿਤ ਜੀ।
ਅੱਛਾ, ਉਹਨਾਂ ਨੇ ਅੰਮ੍ਰਿਤ ਨਹੀਂ ਛਕਿਆ?
ਹਾਂਜੀ। ਕੱਲਾ ਮੈਂ ਹੀ ਛਕਿਆ ਜੀ ਹਲੇ।
ਅੱਜ ਕੌਣ ਆਇਆ ਹੋਇਆ ਇੱਥੇ ਬੱਚਾ?
ਮੇਰਾ ਛੋਟਾ ਬੱਚਾ ਜੀ ਇੱਥੇ।
ਕੀ ਕਰਦਾ?
ਉਹ ਪੱਗ ਸਿੱਖਦੇ ਆ ਔਰ ਇਸ ਟਾਈਮ।